ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਅਕਾਲੀ ਦਲ ਦੇ ਨਾਲ ਤੇ ਜਥੇਦਾਰਾਂ ਦੇ ਨਾਲ। ਕਾਫੀ ਜਿਹੜਾ ਮੁੱਦਾ ਗਾ ਉਹ ਭਖਦਾ ਨਜ਼ਰ ਆ ਰਿਹਾ ਦੁਬਾਰੇ, ਜਿੱਥੇ ਕਿ ਨਰਾਇਣ ਸਿੰਘ ਚੌੜਾ ਵੱਲੋਂ ਜੋ ਕੁਝ ਹੋਇਆ, ਜੋ ਕੁਝ ਬੀਤਿਆ ਤੁਹਾਨੂੰ ਪਤਾ ਗਾ। ਉਸ ਦੇ ਤਹਿਤ ਗੱਲਬਾਤ ਕਰਦੇ ਆ। ਵੀਡੀਓ ਨੂੰ ਸ਼ੇਅਰ ਕਰੀ ਜਾਣਾ, ਆਪਣੇ ਕਮੈਂਟ ਵੀ ਜਿਹੜਾ ਜ਼ਰੂਰ ਕਰੀ ਜਾਣਾ ਤੇ ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦੱਸ ਦਾਂਗਾ ਕਿ ਜਿਹੜਾ ਲੱਗਦਾ ਕਿ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ ਘਟਣੀਆਂ ਸੀ, ਪਰ ਫੇਰ ਲੱਗਦਾ ਕਿ ਵੱਧਦੀਆਂ ਨਜ਼ਰ ਆ ਰਹੀਆਂ ਨੇ। ਇਸ ਕਰਕੇ ਪਹਿਲਾਂ ਤੁਹਾਨੂੰ ਮੈਂ ਵੀਡੀਓ ਕਿਹਦੀ ਸੁਣਾਵਾਂ? ਸੁੱਚਾ ਸਿੰਘ ਲੰਗਾਹ। ਸੁੱਚਾ ਸਿੰਘ ਲੰਗਾਹ ਦਾ ਜਦੋਂ ਆਪਾਂ ਲੈਂਦੇ ਆ, ਨਾਮ ਲੈਂਦੇ ਆ, ਕਈਆਂ ਦੀ ਹਾਸੀ ਨਿਕਲ ਜਾਂਦੀ ਆ, ਕਈਆਂ ਨੇ ਟਰੋਲ ਕਰਨਾ ਸ਼ੁਰੂ ਕਰ ਦਿੰਦੇ ਆ। ਸੁੱਚਾ ਸਿੰਘ ਲੰਗਾਹ ਥੋੜ੍ਹਾ ਜਿਹਾ ਵਿਵਾਦਾਂ ਦੇ ਵਿੱਚ ਰਿਹਾ, ਜੋ ਕੁਝ ਹੋਇਆ ਤੁਹਾਨੂੰ ਪਤਾ ਹੀ ਆ ਪਿੱਛੇ, ਚਲੋ ਉਹਦਾ ਮੁੱਕ ਗਿਆ ਜੋ ਕਹਾਣੀ ਸੀ, ਪਰ ਸੁੱਚਾ ਸਿੰਘ ਲੰਗਾਹ ਇੱਥੇ ਗੜਕਦਾ ਨਜ਼ਰ ਆ ਰਿਹਾ ਗਾ। ਪਹਿਲਾਂ ਤੁਹਾਨੂੰ ਵੀਡੀਓ ਸੁਣਾਦਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਹੁਣ ਤਾਂ ਸੁੱਚਾ ਸਿੰਘ ਲੰਗਾਹ ਵੀ ਮਾਰਦਾ ਗਾ ਛਾਲਾਂ।
ਇਹਦੇ ਪਿਓ ਨੇ ਲੱਡੂ ਵੰਡੇ ਸੀ ਜਦੋਂ ਹਰਿਮੰਦਰ ਸਾਹਿਬ
ਤੁਹਾਨੂੰ ਮੈਂ ਵੀਡੀਓ
ਤੇ ਤੋਪਾਂ ਟੈਂਕਾਂ ਦੇ ਹਮਲੇ ਹੋਏ ਸੀ। ਇਹਨੇ ਵਧਾਈ ਦਿੱਤੀ। ਇਹਨਾਂ ਦੇ ਵਿੱਚ ਤੇ ਅਣਖ ਹੀ ਹੈ ਨਹੀਂ, ਗੈਰਤ ਹੀ ਹੈ ਨਹੀਂ ਵੀ ਇਹਨੇ ਕਿਹਾ ਕਿ ਇਹਦੇ ਕਹਿਣ ਤੇ ਕਿਤੇ ਪ੍ਰਧਾਨ ਨੇ ਖਤਮ ਹੋ ਜਾਣਾ। ਇਹਦਾ ਪਿਓ ਉਦੋਂ ਐਮਐਲਏ ਸੀਗਾ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਦਾ ਸੀ। ਇਹ ਤੇ ਜੋ ਇਹਦੇ ਮੂੰਹ ਆਉਂਦਾ ਬੋਲੀ ਜਾਂਦਾ ਵਾ, ਉਹਦਾ ਕੀ ਫਾਇਦਾ ਵਾ? ਕੋਈ ਅਸੂਲ ਕਾਇਦੇ ਦੀ ਗੱਲ ਕਰੇ। ਕਿਸੇ ਪਾਰਟੀ ਨੂੰ ਕੀ ਕਹਿਣਾ ਵਾ? ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੋਲੇ, ਰਾਹੁਲ ਗਾਂਧੀ ਦੇ ਖਿਲਾਫ ਬੋਲੇ, ਜਿਨ੍ਹਾਂ ਨੇ ਇਸ ਪਰਿਵਾਰ ਦੇ ਨਾਲ, ਇਹ ਅਕਾਲੀ ਦਲ ਦੇ ਨਾਲ ਧੱਕੇ ਕੀਤੇ ਹੋਏ ਨੇ, ਉਹਨਾਂ ਦੇ ਖਿਲਾਫ ਬੋਲੇ, ਜਿਨ੍ਹਾਂ ਪੰਜਾਬ ਨਾਲ ਧੱਕਾ ਕੀਤਾ, ਸਾਡੇ ਗੁਰੂ ਘਰ ਨਾਲ ਧੱਕਾ ਕੀਤਾ, ਉਹਨਾਂ ਦੇ ਖਿਲਾਫ ਬੋਲੇ। ਹਾਂ, ਜੇ ਅਣਖ ਹੈਗੀ ਹੈ ਤੇ। ਸਾਡੀ ਸਭ ਤੋਂ ਵੱਡੀ ਜਿਹੜੀ ਦੁਸ਼ਮਣ ਪਾਰਟੀ ਹੈ, ਉਹ ਵਾ ਕਾਂਗਰਸ ਪਾਰਟੀ, ਜਿਹਨੇ ਤੋਪਾਂ ਟੈਂਕਾਂ ਦੇ ਨਾਲ ਹਮਲਾ ਹਰਿਮੰਦਰ ਸਾਹਿਬ ਤੇ ਕੀਤਾ, ਜਿਨ੍ਹਾਂ ਨੇ 84 ਦੀ ਕਤਲੇਆਮ ਕੀਤੀ ਹੈ। ਐਸੇ ਜ਼ਖਮ ਸਾਨੂੰ ਸਾਡੇ ਜੀਵਨ ਵਿੱਚ ਜਿਹੜੇ ਆ ਉਹ ਭੁੱਲ ਨਹੀਂ ਸਕਦੇ। ਇਸ ਕਰਕੇ ਕਿਤੇ ਭੁੱਲ ਕੇ ਵੀ ਕੋਈ ਬੰਦਾ, ਕੋਈ ਵਰਕਰ ਜਿਹੜਾ ਅਕਾਲੀ ਦਲ ਦੀ ਅਣਖ ਰੱਖਦਾ ਵਾ, ਉਹ ਕਿਤੇ ਕਾਂਗਰਸ ਨੂੰ ਵੋਟ ਨਾ ਪਾਵੇ। ਸਾਨੂੰ ਹੁਕਮ ਆ ਗਿਆ ਪਾਰਟੀ ਦਾ, ਪਾਰਟੀ ਦਾ ਹੁਕਮ ਵਜਾਉਣਾ ਸਾਡਾ ਵਰਕਰਾਂ ਦਾ ਫਰਜ਼ ਬਣਦਾ। ਇਹ ਜਿਹੜਾ ਸੁਖਜਿੰਦਰ ਰੰਧਾਵਾ ਵਾ, ਇਹਦੇ ਪਿਓ ਨੇ ਲੱਡੂ ਵੰਡੇ ਸੀ ਜਦੋਂ ਹਰਿਮੰਦਰ ਸਾਹਿਬ ਤੇ ਤੋਪਾਂ ਟੈਂਕਾਂ ਦੇ ਹਮਲੇ ਹੋਏ ਸੀ। ਇਹਨੇ ਵਧਾਈ ਦਿੱਤੀ। ਇਹਨਾਂ ਦੇ ਵਿੱਚ ਤੇ ਅਣਖ ਹੀ ਹੈ ਨਹੀਂ।
ਇਹ ਸੁਖਜਿੰਦਰ ਸਿੰਘ ਰੰਧਾਵਾ ਜੋ ਕੋਈ ਕਾਂਗਰਸ ਦਾ ਐਮਐਲਏ ਜਾਂ ਮੰਤਰੀ ਹੈ, ਜੋ ਵੀ ਆ, ਉਸ ਦੇ ਖਿਲਾਫ ਜਿਹੜੀ ਗੱਲਬਾਤ ਕਰ ਰਿਹਾ ਸੁੱਚਾ ਸਿੰਘ ਲੰਗਾਹ।
ਭਰਾਵੋ, ਕੀ ਤੁਸੀਂ ਬੋਲਣ ਨੂੰ ਮਰਦੇ ਹੋ? ਉਹ ਤੁਸੀਂ ਵੀ ਉਹੋ ਜਿਹੇ ਹੋ ਤੇ ਉਹ ਵੀ ਉਹੋ ਜਿਹੇ ਆ। ਉਹਨਾਂ ਨੇ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰਾ ਤੇ ਦਿੱਤਾ, ਤੁਸੀਂ ਕਲਮ ਦੇ ਨਾਲ ਸਿੱਖ ਕੌਮ ਨੂੰ ਮਾਰ ਦਿੱਤਾ। ਤੁਸੀਂ ਕਿਹੜਾ ਘੱਟ ਗੁਜ਼ਾਰੀ ਆ? ਆ ਤੁਹਾਡਾ ਆਕਾ ਸੁਖਬੀਰ ਬਾਦਲ ਸਾਰਾ ਕੁਝ ਮੰਨ ਗਿਆ, ਬੇਅਦਬੀ ਦਾ ਇਹ ਮੰਨ ਗਿਆ, ਕਤਲੇਆਮ ਕੀਤਾ ਇਹ ਮੰਨ ਗਿਆ, ਡੀਜੀਪੀ ਸਮੇਤ ਸੈਣੀ ਨੂੰ ਲਾਇਆ ਇਹ ਮੰਨ ਗਿਆ, ਪੁਸ਼ਤ ਪਨਾਹੀ ਕੀਤੀ ਸਰਸੇ ਵਾਲੇ ਦੀ ਇਹ ਮੰਨ ਗਿਆ, ਤੇ ਜਿਹੜਾ ਸਰਸੇ ਵਾਲੇ ਸਾਧ ਨੂੰ ਅਖੌਤੀ ਬਲਾਤਕਾਰੀ ਨੂੰ ਸਜ਼ਾ ਜਿਹੜੀ ਮਾਫ ਕੀਤੀ ਆ ਆਪਣੇ ਦਫ਼ਤਰ ਬੁਲਾ ਕੇ, ਆਪਣੇ ਘਰ ਬੁਲਾ ਕੇ ਜਥੇਦਾਰਾਂ ਤੋਂ, ਉਹ ਮੰਨ ਗਿਆ। 90 ਲੱਖ ਦੇ ਇਸ਼ਤਿਹਾਰ ਨੇ ਜਿਹੜੇ, ਉਹ ਮੰਨ ਗਿਆ ਕਿ ਹੁਣ ਸਮੇਤ ਵਿਆਜ ਦੇ ਜਿਹੜਾ ਉਹ ਮੋੜੇਗਾ। ਹੁਣ ਮੈਨੂੰ ਐ ਦੱਸੋ, ਸਾਰਾ ਕੁਝ ਮੰਨ ਗਿਆ। ਇੱਥੇ ਬੜੀ ਗੱਲ ਧਿਆਨ ਦੇ ਨਾਲ ਸੁਣਿਓ ਹੋਣਾ, ਜਿਹੜਾ ਬੰਦਾ ਕਤਲ ਕਰਕੇ ਮੰਨ ਜਾਵੇ ਕਿ ਮੈਂ ਕਤਲ ਕੀਤਾਗਾ, ਜਿਹੜਾ ਬੰਦਾ ਕਹਦੇ ਕਿ ਬੇਅਦਬੀਆਂ ਦੀ ਪੁਸ਼ਤ ਪਨਾਹੀ ਅਸੀਂ ਕੀਤੀ ਆ, ਬੇਅਦਬੀਆਂ ਜਿਨ੍ਹਾਂ ਨੇ ਕੀਤੀ ਆ ਸਾਨੂੰ ਪਤਾ ਸੀ, ਅਸੀਂ ਉਹ ਫੜੇ ਨਹੀਂ, ਜਾਣ ਕੇ ਨਹੀਂ ਫੜੇ। ਜਿਹੜਾ ਬੰਦਾ 90 ਲੱਖ ਦੇ ਇਸ਼ਤਿਹਾਰ ਮੰਨ ਗਿਆ ਤੇ ਸਭ ਕੁਝ ਮੰਨ ਗਿਆ, ਤੇ ਹੁਣ ਦੱਸੋ ਉਹਨੂੰ ਸਜ਼ਾ ਕੀ ਬਣਦੀ ਉਹਨੂੰ? ਜਿਹਨੇ ਕਤਲ ਕੀਤੇ ਹੋਣ, ਕਤਲ ਕਰਵਾਏ ਹੋਣ, ਉਹਨੂੰ ਸਜ਼ਾ ਤੁਸੀਂ ਦੱਸੋ ਕਿ ਕੀ ਸਜ਼ਾ ਹੋਣੀ ਚਾਹੀਦੀ ਆ, ਕਮੈਂਟਾਂ ਦੇ ਵਿੱਚ ਦੱਸ ਦਿਓ। ਇਹ ਮਖੌਲ ਬਣਾ ਲਿਆ, ਸਾਰੀ ਗੱਲਬਾਤ ਜਥੇਦਾਰਾਂ ਨੇ ਪਹਿਲਾਂ ਲਿਖ ਲਿੱਤੀ ਆ, ਫਿਰ ਸੁਖਬੀਰ ਬਾਦਲ ਨੂੰ ਬੁਲਾ ਲਿਆ ਤੇ ਲੱਤ ਜਿਹੜੀ ਚੱਲੇ ਦੀ ਮੁਸੀ ਸੀ ਜਾਂ ਟੁੱਟੀ ਸੀ ਜੋ ਵੀ ਆ, ਹੋਰ ਖੜ ਜਾਂਦਾ ਮਹੀਨਾ ਪੂਰਾ, ਲੱਤਾਂ ਤੇ ਤੁਰਨ ਜੋਗਾ ਤਾਂ ਹੋ ਜਾਂਦਾ। ਤੇ ਹੁਣ ਕਹਿੰਦੇ ਸਫਾਈਆਂ ਕਰਦੇ ਆ, ਜਿੱਥੇ ਸਫਾਈ ਹੋਈ ਆ ਉੱਥੇ ਹੀ ਕਰੀ ਜਾਂਦੇ ਆ। ਸਫਾਈਆਂ ਪਹਿਲਾਂ ਕਰ ਦਿੰਦੇ ਨੇ ਤੇ ਬਾਅਦ 'ਚ ਇਹਨਾਂ ਨੂੰ ਕਹਿ ਦਿੰਦੇ ਆ ਵੀ ਕਿਤੇ ਮੁਸ਼ਕ ਨਾ ਆ ਜੇ, ਬਾਥਰੂਮਾਂ 'ਚ ਹੁਣ ਤੁਸੀਂ ਵੜ ਜਾਓ। ਮਾਫ ਕਰਨਾ, ਕਈ ਗੱਲਾਂ ਹੁਣ ਕੌੜੀਆਂ ਲੱਗਣਗੀਆਂ ਇੱਥੇ ਲੋਕਾਂ ਨੂੰ। ਤੇ ਫਿਰ ਇਹ ਪਹਿਲਾਂ ਜਦੋਂ ਆਇਆ ਸੀ, ਪਹਿਲਾਂ ਵੀ ਇਹਨੂੰ ਤਨਖਾਹ ਲੱਗੀ ਸੀ ਤੇ ਉਦੋਂ ਵੀ ਸ਼ਾਇਦ ਪਤਾ ਨਹੀਂ ਵੈਸੇ ਲੱਗਿਆ ਸੀ, ਉਹ ਕਿਸੇ ਦੇ ਬੂਟ ਸਾਫ਼ ਕਰਨ ਲੱਗ ਪਿਆ, ਕਿਸੇ ਦੇ ਚਿੱਟੇ ਬੂਟਾਂ ਉੱਤੇ ਕਾਲੀ ਜਿਹੜੀ ਪਾਲਸ ਆ ਉਹੀ ਫੇਰਤੀ ਪਤੰਦਰ ਨੇ। ਉਹ ਵਿਚਾਰੇ ਦੇ ਕਿਸੇ ਦੇ ਗਰੀਬ ਦੇ ਮਹਿੰਗੇ ਬੂਟ ਸੀ, ਉਹ ਨਾ ਤਾਂ ਉਹਨੂੰ ਪਤਾ ਲੱਗੇ ਕਿ ਮੇਰੇ ਬੂਟ ਕਿਹੜੇ ਨੇ, ਕਿਉਂਕਿ ਹੈ ਤਾਂ ਉਹ ਚਿੱਟੇ ਸੀ, ਫੇਰਤੀ ਸੁਖਬੀਰ ਬਾਦਲ ਨੇ ਕਾਲੀ ਪਾਲਸ। ਹੁਣ ਇਹ ਦੇਖੋ, ਇਹ ਹਾਲ ਹੈ ਇਹਨਾਂ ਲੋਕਾਂ ਦਾ ਗਾ। ਅੱਛਾ, ਇੰਨੀਆਂ ਗਲਤੀਆਂ ਹੋਣ, ਇੰਨਾ ਕੁਛ ਹੋਵੇ ਤੇ ਕਹਿ ਦਿੱਤਾ ਵੀ ਤੇਰੀ ਡਿਊਟੀ ਭਾਈ ਫਲਾਨੇ ਥਾਂ ਡਿਊਟੀ ਦੇ ਉੱਤੇ ਆ, ਤੂੰ ਬਰਸਾ ਫੜ ਕੇ ਚੋਲਾ ਪਾ ਕੇ ਬੈਠਣਾ ਗਾ। ਭਾਈ ਜੇਕਰ ਇਹ ਸਜ਼ਾ ਗਈ, ਇਹ ਸਜ਼ਾ ਤਾਂ ਲੋਕ ਜਾਂ ਉੱਥੇ ਨਿੱਤ ਭੋਗ ਰਹੇ ਨੇ।
ਸਜ਼ਾ ਦੱਸੋ ਜਥੇਦਾਰ ਨੂੰ ਕਰੜੀ ਕਿ ਸੁਣਾਉਣੀ ਚਾਹੀਦੀ ਸੀ ਕਿ ਨਹੀਂ ਸੁਣਾਉਣੀ ਚਾਹੀਦੀ ਸੀ? ਅੱਜ ਹਰ ਇੱਕ ਸਿੱਖ ਸਵਾਲ ਚੁੱਕ ਰਿਹਾ ਗਾ। ਅੱਜ ਲੋਕ ਕਹਿ ਰਹੇ ਨੇ ਫਿਰ ਤਾਂ ਜਿਨ੍ਹਾਂ ਨੇ ਹੋਰ ਕੁਕਰਮ ਕੀਤੇ ਨੇ, ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਨੇ, ਤੇ ਫਿਰ ਤਾਂ ਉਹ ਵੀ ਭਾਈ ਇੱਥੇ ਆ ਕੇ ਮਾਫੀ ਮੰਗ ਲੈਣਗੇ, ਤਾਂ ਉਹਨਾਂ ਨੂੰ ਵੀ ਸਜ਼ਾ ਲਾ ਦਿਓ ਤੇ ਉਹਨਾਂ ਦੀ ਵੀ ਮਾਫੀ ਮਾਫ ਕਰ ਦਿਓ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਨੇ। ਇਹ ਬੜਾ ਵੱਡਾ ਸਵਾਲ ਆ, ਸੋਚਣ ਵਾਲਾ ਸਵਾਲ ਆ ਇਹ। ਬੜੇ ਦੁਖੀ ਹਿਰਦੇ ਦੇ ਨਾਲ ਗੱਲ ਕਹਿਣੀ ਪੈ ਰਹੀ ਆ। ਉਹ ਕੱਲ੍ਹ ਨੂੰ ਉਹ ਵੀ ਕਹਿਣਗੇ, ਕਹੀ ਜਾ ਰਹੇ ਆ ਲੋਕ ਤਾਂ ਕਮੈਂਟਾਂ ਦੇ ਵਿੱਚ ਕਿ ਭਾਈ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਅਸੀਂ ਉਹਨਾਂ ਨੂੰ ਇੱਥੇ ਲੈ ਆਉਣੇ ਆ, ਉਹ ਵੀ ਹੱਥ ਜੋੜ ਕੇ ਮਾਫੀ ਮੰਗ ਲੈਂਦੇ ਆ ਤੇ ਨਾਲੇ ਆਪਣਾ ਦਾਨ ਪੱਤਰ ਭੇਟ ਕਰ ਦਿੰਦੇ ਆ, ਤੇ ਉਹਨਾਂ ਨੂੰ ਵੀ ਜਿਹੜੀ ਇਹੋ ਜਿਹੀ ਸਜ਼ਾ ਲਾਈ ਜਾਵੇ ਜਿਹੋ ਜਿਹੀ ਸੁਖਬੀਰ ਬਾਦਲ ਨੂੰ ਲਾਈ ਆ। ਹੁਣ ਇਹ ਮਖੌਲ ਨਹੀਂ ਬਣਾ ਛੱਡਿਆ ਸਿੱਖ ਕੌਮ ਦਾ। ਜਿਹੜੀ ਸਜ਼ਾ ਬਣਦੀ ਸੀ ਉਹ ਸਜ਼ਾ ਲਾਉਣੀ ਚਾਹੀਦੀ ਸੀ। ਜਿਹਨੇ ਸਾਰਾ ਕੁਝ ਕਬੂਲ ਕਰ ਲਿਆ ਕਿ ਮੈਂ ਇਸ ਤਰ੍ਹਾਂ ਕੀਤਾ, ਬੰਦਾ ਕਬੂਲ ਕਰ ਲੇ ਕਿ ਅਸੀਂ ਫਲਾਨਾ ਬੰਦਾ ਸਾਡੀ ਪੁਲਿਸ ਨੇ ਮਾਰਿਆ ਜਾਂ ਸਾਡੇ ਕਹਿਣ ਤੇ ਫਲਾਣੇ ਨੇ ਬੰਦਾ ਮਾਰਿਆ, ਤੇ ਪੁਲਿਸ ਕਿਹੜਾ ਪਰਚਾ ਦਰਜ ਕਰੂਗੀ, ਤੁਸੀਂ ਇਹ ਦੇਖ ਲਓ। ਤੇ ਇਹ ਤਾਂ ਉੱਚ ਅਦਾਲਤ ਆ ਸੁਪਰੀਮ ਕੋਰਟ, ਇਹ ਤਾਂ ਸਾਡੀ ਸਿੱਖਾਂ ਦੀ ਸਰਬੌਰ ਸੰਸਥਾ ਗੀ ਜਿਹੜੀ ਅਕਾਲ ਤਖਤ ਸਾਹਿਬ, ਇੱਥੋਂ ਜੇਕਰ ਇਹੋ ਜਿਹੀ ਨਰਮ ਸਜ਼ਾ ਲੱਗਦੀ ਆ ਫਿਰ ਤਾਂ ਇਹਦਾ ਮਤਲਬ ਸਾਰੇ ਬਰੀ ਹੋ ਜਾਣਗੇ। ਹੁਣ ਗੱਲ ਜਿਹੜੀ ਸਾਰੀ ਆ, ਹੁਣ ਜਿਹੜਾ ਭਾਣਾ ਉੱਤੇ ਵਾਪਰਿਆ ਦਰਬਾਰ ਸਾਹਿਬ ਵਿੱਚ ਨਹੀਂ ਵਾਪਰਨਾ ਚਾਹੀਦਾ ਸੀ, ਆਪਾਂ ਮੰਨਦੇ ਹਾਂ ਸਾਰੇ। ਜਿਹੜਾ ਸੁਖਬੀਰ ਬਾਦਲ ਤੇ ਕਹਿੰਦੇ ਹਮਲਾ ਹੋਇਆ, ਹੁਣ ਲੋਕ ਅੱਧੇ ਤੋਂ ਵੱਧ ਲੋਕ ਤਾਂ ਇਹ ਕਹਿ ਰਹੇ ਨੇ ਸੁਖਬੀਰ ਬਾਦਲ ਜਿਹੜਾ ਹੈਗਾ ਡਰਾਮਾ ਕਰ ਰਿਹਾ ਹੈਗਾ, ਕਹਿੰਦੇ ਇਹਦੀ ਤਾਂ ਲੱਤ ਵੀ ਨਹੀਂ ਟੁੱਟੀ, ਕਹਿੰਦੇ ਇਹਦੀ ਤਾਂ ਕੁਰਸੀ ਤੋਂ ਡਿੱਗਿਆ ਸੀ, ਮਾੜੀ ਮੋਟੀ ਮੋਚ ਆਈ ਹੈ, ਕਹਿੰਦੇ ਜਾਣ ਕੇ ਪਲਾਸਟਰ ਲਾ ਲਿਆ, ਕਹਿੰਦੇ ਤਾਂ ਡਰਾਮੇਬਾਜ਼ ਆ। ਇਹਦੇ ਪਿਓ ਨੇ ਦੱਸੋ ਕਹਿੰਦੇ ਕੀ ਕੀ ਕੁਝ ਨਹੀਂ ਕੀਤਾ, ਜੇ ਅੱਜ ਜਿਉਂਦਾ ਹੁੰਦਾ ਕਹਿੰਦੇ ਅੱਜ ਸਿੱਖ ਪੰਥ ਪੁੱਛਦਾ ਉਹਨੂੰ। ਭਾਈ ਮੈਂ ਆਖਿਆ ਪਹਿਲਾਂ ਸਿੱਖ ਪੰਥ ਕਿੱਥੇ ਸੁੱਤਾ ਰਿਹਾ? ਤੁਸੀਂ ਉਹਨਾਂ ਨੂੰ ਉਹ ਪੰਜ ਵਾਰੀ ਤੁਸੀਂ ਰਾਜ ਦੇਤਾ, ਭਾਗ ਦੇਤਾ, ਤੇ ਫਿਰ ਅਗਲੇ ਨੇ ਤਾਂ ਭਾਈ ਤੁਹਾਡੇ ਤੇ ਜੋ ਮਰਜ਼ੀਆਂ ਚੱਲਦੀਆਂ ਸੀ, ਚਲਾਉਣੀਆਂ ਸੀ, ਉਹ ਕਰਨਾ ਸੀ। ਹੁਣ ਇਹ ਦੁਬਾਰੇ ਭਾਲਦੇ ਆ ਕਿ ਸਾਡੇ ਹੇਠਾਂ ਕੁਰਸੀ ਮੁੱਖ ਮੰਤਰੀ ਦੀ ਆ ਜਾਵੇ। ਲੋਕਾਂ ਦਾ ਕੋਈ ਪਤਾ ਨਹੀਂ ਵੀ ਕਹਿੰਦੇ ਜੀ ਇਹ ਗਰੀਬ ਹੈ ਤਾਂ ਵਿਚਾਰਾ, ਇਹਦਾ ਜੀ ਮਾਫੀ ਮੰਗ ਲਈ, ਇਹਦਾ ਸੱਟ ਵੱਜ ਗਈ, ਇਹਨੇ ਫੇਰ ਵੀ ਜਿਹੜਾ ਤੇ ਗੋਲੀ ਚੱਲ ਗਈ, ਇਹਦੇ ਨਾਲ ਉਹ ਇੰਨਾ ਕੁਛ ਕੀਤਾ ਜੀ, ਇਹ ਤਾਂ ਬਹੁਤ ਵਧੀਆ ਗਾ। ਲੋਕਾਂ ਦਾ ਕੋਈ ਪਤਾ ਨਹੀਂ, ਫੇਰ ਜਾ ਕੇ ਇਹਨੂੰ ਵੋਟਾਂ ਪਾ ਦੇਣ।
ਕਿਉਂਕਿ ਸਾਡੇ ਸਿੱਖਾਂ ਦੀ ਇਹੀ ਕਮਜ਼ੋਰੀ ਆ ਵੱਡੀ। ਸਾਨੂੰ ਪਾਰਟੀਆਂ ਇੱਥੇ ਆਉਂਦੀਆਂ ਦੋ ਜਾਂ ਤਿੰਨ ਆ, ਅਸੀਂ ਆਪ ਦੀ ਖੇਤਰੀ ਪਾਰਟੀ, ਆਪ ਦੀ ਇੱਕ ਉਹ ਜਥੇਬੰਦੀ ਖੜੀ ਨਹੀਂ ਕਰ ਸਕੇ ਜਿਹੜੇ ਕਿ ਗੁਰੂ ਦੇ ਸਿਧਾਂਤਾਂ ਉੱਤੇ ਪੂਰਨ ਤੌਰ ਤੇ ਪਹਿਰਾ ਦਿੰਦੀ ਹੋਵੇ। ਅਸੀਂ ਉਹ ਬੰਦੇ ਨਹੀਂ ਅਸੀਂ ਚੁਣ ਸਕੇ। ਬੜੇ ਬੰਦੇ ਬੁੱਧੀਜੀਵੀ ਬੈਠੇ ਨੇ ਕੌਮ ਦੇ ਵਿੱਚ, ਬੜੇ ਵੱਡਾ ਜਿਨ੍ਹਾਂ ਦਾ ਉੱਚਾ ਨਾਮ ਆ, ਉੱਚੇ ਕਿਰਦਾਰ ਆ ਜਿਨ੍ਹਾਂ ਦਾ, ਉਹ ਬੰਦੇ ਬੈਠੇ ਨੇ। ਤੇ ਹੁਣ ਜਿਹੜੀ ਮੈਂ ਪਹਿਲਾਂ ਵੀ ਕਿਹਾ ਸੀ, ਜਿਹੜੀ ਸਜ਼ਾ ਬਣਦੀ ਆ ਪੁਲਿਸ ਸੁਣਾਵੇ, ਸਰਕਾਰ ਸੁਣਾਵੇ। ਇਸ ਤਰ੍ਹਾਂ ਹੀ ਉਹਨਾਂ ਨੇ ਜਿਹੜਾ ਦਲ ਖਾਲਸਾ ਦੇ ਜਿੰਦਾ ਨੌਜਵਾਨ, ਇੱਕ ਨਾਮ ਜਿੰਦਾ ਮਗਰ ਪੈਂਦਾ, ਗਜਿੰਦਰ ਸਿੰਘ ਜਿੰਦਾ ਸ਼ਾਇਦ, ਉਹਨੇ ਗੱਲ ਵੀ ਕਹੀ ਸੀ ਕਿ ਮਾਫੀ ਮੰਗ ਲਵੇ ਜਿਹੜਾ ਬੰਦਾ ਜਿਸ ਨੇ ਦਸਤਾਰ ਉਤਾਰੀ ਆ। ਤੇ ਤੁਸੀਂ ਵੀਡੀਓ ਸੁਣ ਕੇ ਵੀ ਹਟੇ ਹੋ ਤੇ ਨਹੀਂ ਫਿਰ ਪਰ ਜਿਹੜਾ ਅਗਲਾ ਜਿਹੜਾ ਦਿਨ ਚੜੂਗਾ ਉਸ ਨੂੰ ਕੀ ਹੋਊਗਾ ਉਹ ਤੁਸੀਂ ਕਹਿੰਦੇ ਸਭ ਜਾਣਦੇ ਹੋ, ਉਹਨਾਂ ਦੇ ਬੋਲ ਨੇ। ਮੈਂ ਪਹਿਲਾਂ ਵੀ ਕਿਹਾ ਕਿ ਕਿਸੇ ਦੀ ਚਾਹੇ ਉਹ ਦੁਸ਼ਮਣ ਹੋਵੇ, ਦਸਤਾਰ ਬੱਝੀ ਹੋਵੇ, ਚਾਹੇ ਉਹ ਮੋਨਾ ਹੋਵੇ, ਚਾਹੇ ਘੋਨਾ ਹੋਵੇ, ਪਰ ਉੱਪਰ ਸਿਰ ਦੇ ਦਸਤਾਰ ਹੋਵੇ। ਦਸਤਾਰ ਕਦੇ ਵੀ ਸਿੱਖ ਦੀ ਨਾ ਲਾਹੋ। ਠੀਕ ਆ ਕਿ ਤੁਹਾਡੇ ਮਤਭੇਦ ਹੋ ਸਕਦੇ ਨੇ, ਲੱਖਾਂ ਹੋ ਸਕਦੇ ਨੇ, ਤੁਹਾਡੀ ਲੜਾਈ ਵੀ ਹੋ ਸਕਦੀ ਆ, ਪਰ ਦਸਤਾਰ ਨੂੰ ਹੱਥ ਨਾ ਪਾਓ ਕਿਸੇ ਦੇ ਨੂੰ। ਇਹ ਬਾਜਾਂ ਵਾਲੇ ਨੇ, ਗੁਰੂ ਨੇ ਸਾਨੂੰ ਬਖਸ਼ੀ ਆ ਦਸਤਾਰ ਆ। ਇਹ ਦਸਤਾਰ ਦਾ ਜਿੰਨਾ ਅਸੀਂ ਇਹਨੂੰ ਉੱਤਮ ਰੱਖਾਂਗੇ, ਉਹਦੇ ਉੱਚਾ ਦਰਜਾ ਰੱਖਾਂਗੇ, ਇਹਦਾ ਮਾਣ ਸਨਮਾਨ ਕਰਾਂਗੇ, ਸਾਡੇ ਲਈ ਤਾਂ ਹੀ ਮਾਣ ਵਾਲੀ ਗੱਲ ਆ। ਤੇ ਨਹੀਂ ਤਾਂ ਜਣਾ ਖਣਾ ਫਿਰ ਇਹ ਦਸਤਾਰਾਂ ਨੂੰ ਰੋਲਣ ਲੱਗ ਜੂਗਾ। ਫਿਰ ਕਹਿਣ ਦਾ ਲੋਕ ਕਹਿਣ ਲੱਗ ਜਾਣਗੇ, ਤੁਹਾਡੇ ਫਲਾਨੇ ਅਕਾਲੀ ਦਲ ਨੇ ਤੁਹਾਡੇ ਸਿੰਘ ਦੀ ਦਸਤਾਰ ਲਾਹਤੀ, ਤੁਸੀਂ ਕੀ ਕਰਤਾ? ਤੁਸੀਂ ਉਦੋਂ ਕਿੱਥੇ ਸੀ? ਬੋਲੇ ਹੋ ਤੁਸੀਂ? ਦਸਤਾਰ ਲਾਹ ਕੇ ਪੈਰਾਂ ਵਿੱਚ ਰੋਲਣੀ ਠੀਕ ਆ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਬੰਦਾ ਕਿੱਡਾ ਵੀ ਅਪਰਾਧੀ ਹੋਵੇ, ਕਿਉਂ ਨਾ ਹੋਵੇ, ਪਰ ਦਸਤਾਰ ਨਹੀਂ ਲਾਹੁਣੀ ਚਾਹੀਦੀ। ਮੈਂ ਆਪਣੇ ਤੌਰ ਤੇ ਜ਼ਰੂਰ ਮੰਨਦਾ ਗਾ। ਕਦਰ ਕਰਦੇ ਹਾਂ ਅਸੀਂ, ਜੇ ਅਸੀਂ ਕਦਰ ਗੁਰੂ ਦੀ ਨਹੀਂ ਕਰ ਸਕਦੇ, ਫਿਰ ਅਸੀਂ ਕਿਹਦੀ ਕਰਾਂਗੇ? ਸਾਡੇ ਲਈ ਸਰਬੰਸ ਵਾਰਿਆ, ਸਾਡੇ ਲਈ ਸਭ ਕੁਝ ਵਾਰ ਗਿਆ ਸਾਡਾ ਗੁਰੂ, ਤੇ ਅਸੀਂ ਇੱਕ ਦਸਤਾਰ ਦੀ ਬੇਅਦਬੀ ਕਰਦੇ ਹਾਂ ਸਿੱਖ ਦੀ। ਠੀਕ ਆ ਕਿ ਭਾਈ ਤੁਹਾਨੂੰ ਲੱਗਦਾ ਕਿ ਜੋ ਉਹਨੇ ਕੀਤਾ ਮਾੜਾ ਕੰਮ ਕੀਤਾ, ਉਹ ਤਾਂ ਪੁਲਿਸ ਨੇ ਫੜ ਲਿਆ, ਨਰਾਇਣ ਸਿੰਘ ਚੌੜਾ ਪੁਲਿਸ ਨੇ ਫੜ ਕੇ ਰਿਮਾਂਡ ਲੈ ਲਿਆ, ਉਹਨੂੰ ਜੇਲ੍ਹ ਭੇਜਿਆ ਜਾਊਗਾ। ਅੱਗੇ ਕੋਰਟ ਕਚਹਿਰੀ ਜੋ ਫੈਸਲਾ ਹੋਊਗਾ ਉਹ ਤੁਸੀਂ ਜਾਣੋ ਜਾਂ ਭਾਈ ਨਰਾਇਣ ਸਿੰਘ ਚੌੜਾ ਜਾਣੇ, ਕਿਉਂਕਿ ਫੈਸਲਾ ਤਾਂ ਹੋਣਾ ਹੀ ਆ। ਪਰ ਕਿਸੇ ਦੀ ਦਸਤਾਰ ਲਾਹ ਦੇਣੀ ਇਹ ਬਹੁਤ ਮੰਦਭਾਗਾ, ਆਪਣੇ ਆਪ ਨੂੰ ਮੈਂ ਕਹਿਣਾ ਗਾ, ਇਹ ਬਹੁਤ ਹੀ ਮੰਦਭਾਗਾ ਜਿਹੜਾ ਕਾਰਾ ਗਾ।
ਹੁਣ ਅੱਜ ਸੁਖਬੀਰ ਬਾਦਲ ਤੇ ਵੀਡੀਓ ਲੋਕ ਬਣਾਈ ਬੈਠੇ ਨੇ, ਕਹਿੰਦੇ ਜੀ ਕੱਲ ਚਿੱਟਾ ਪਲਾਸਟਰ ਸੀ, ਅੱਜ ਨੀਲਾ ਲਾਈ ਬੈਠਾਗਾ। ਕਹਿੰਦੇ ਪਲਾਸਟਰ ਖੋਲ ਕੇ ਲਾਉਂਦਾ ਗਾ ਇਹ, ਪਲਾਸਟਰ ਖੁੱਲ ਵੀ ਜਾਂਦਾ। ਕਹਿੰਦੇ ਜੇਕਰ ਕੱਲ ਚਿੱਟਾ ਪਲਾਸਟਰ ਲੱਗਿਆ ਹੋਇਆ ਸੀ, ਬਿਲਕੁਲ ਅੱਜ ਨੀਲਾ ਦਿਖ ਰਿਹਾਗਾ ਮੰਨ ਲਓ ਉਸ ਤਰ੍ਹਾਂ ਦਾ, ਫਿਰ ਇਹਦਾ ਮਤਲਬ ਇਹ ਡਰਾਮੇ ਕਰ ਰਿਹਾਗਾ। ਡਰਾਮੇ ਕਰਨ ਵਿੱਚ ਤਾਂ ਮਾਹਰ ਨੇ ਇਹ ਦੋ ਤਿੰਨ ਜਣੇ। ਸੁੱਚਾ ਸਿੰਘ ਲੰਗਾਹ ਬੜਾ ਉੱਚ ਬੋਲ ਬੋਲ ਕੇ ਕਹਿ ਰਿਹਾ ਸੁਖਜਿੰਦਰ ਰੰਧਾਵੇ ਨੂੰ, ਟਕੇ ਰਹੋ ਭਰਾਵਾ, ਟਕੇ ਰਹੋ, ਉਹ ਵੀ ਮਾੜੇ ਆ ਤੇ ਤੁਸੀਂ ਵੀ ਮਾੜੇ ਹੋ। ਅੱਜ ਕੌਮ ਦਾ ਆਹ ਹਾਲ ਨਾ ਹੁੰਦਾ ਜੇ ਤੁਸੀਂ ਚੰਗੇ ਹੁੰਦੇ। ਉਹ ਕਾਹਨੂੰ ਕਿਸੇ ਤੋਂ ਸੁਣਨੀਆਂ ਪੈਂਦੀਆਂ, ਕਾਹਨੂੰ ਸਿੱਖ ਸਿੱਖ ਦਾ ਵੈਰੀ ਬਣਦਾ, ਕਾਹਨੂੰ ਸਾਡੇ ਹਿਰਦੇ ਵਲੂੰਧਰੇ ਨੇ ਪਏ ਨੇ, ਕਾਹਨੂੰ ਸਾਨੂੰ ਸਿਰ ਖਪਾਉਣ ਦੀ ਲੋੜ ਪੈਂਦੀ ਜੇਕਰ ਤੁਸੀਂ ਚੱਜ ਦੇ ਹੁੰਦੇ। ਤੁਸੀਂ ਤਾਂ ਸਿੱਖਾਂ ਦਾ ਪੱਗਾਂ ਰੋਲੀਆਂ ਨੇ, ਸਿੱਖਾਂ ਦੇ ਡਾਂਗਾਂ ਮਾਰੀਆਂ ਨੇ, ਸਿੱਖਾਂ ਦੇ ਗੋਲੀਆਂ ਮਾਰੀਆਂ ਨੇ। ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਦੇ ਪੱਖ ਦੇ ਵਿੱਚ ਉਤਰੇ ਹੋ। ਅੱਜ ਤੁਹਾਨੂੰ ਜੇਕਰ 4 ਦਿਨ ਸੇਵਾ ਕਰਨੀ ਪੈ ਗਈ ਭਾਂਡੇ, ਦੱਸੋ ਇਹ ਕਾਹਦੀ ਉਹ ਆ ਸਜ਼ਾ? ਇਹ ਸਜ਼ਾ ਕੀ ਕੋਈ? ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਪਰ ਅੱਜ ਫਿਰ ਕਹਿੰਦੇ ਲੋਕ, ਉੱਥੇ ਫਿਰ ਗੱਲ ਆ ਜਾਂਦੀ ਕਿ ਬਾਦਲਾਂ ਨੇ ਬਿਠਾਏ ਜਥੇਦਾਰ ਨੇ, ਬਾਦਲਾਂ ਦੀ ਗੱਲ ਕਰਨਗੇ। ਭਾਈ ਬਾਦਲ ਤੋਂ ਡਰਦੇ ਨੇ ਵੀ ਜ਼ਰੂਰਤ ਨਹੀਂ ਪੈਂਦੀ ਉਹਨਾਂ ਦੀ, ਸਾਰਾ ਕੁਰਸੀ ਦਾ ਰੌਲਾ ਹੈਗਾ। ਜਦੋਂ ਅਸੀਂ ਇਹ ਗੱਲ ਸੁਣਦੇ ਆ ਲੋਕਾਂ ਤੋਂ, ਜੋ ਲੋਕ ਇਹ ਗੱਲ ਕਹਿੰਦੇ ਆ, ਤੇ ਸਾਡਾ ਮਨ ਬੜਾ ਦੁਖੀ ਹੁੰਦਾਗਾ ਕਿ ਸਾਡਾ ਕਿਰਦਾਰ, ਸਾਡੇ ਜਥੇਦਾਰਾਂ ਦਾ ਕਿਰਦਾਰ ਕਿੱਡਾ ਉੱਚਾ ਤੇ ਸੁੱਚਾ ਸੀ। ਅਕਾਲ ਤਖਤ ਦੀ ਸਿਰਜਣਾ ਐਵੇਂ ਨਹੀਂ ਕੀਤੀ, ਮੀਰੀ ਪੀਰੀ ਦੇ ਮਾਲਕ ਨੇ ਸਿਰਜਣਾ ਐਵੇਂ ਨਹੀਂ ਕੀਤੀ ਸੀ ਇਹ ਕਿ ਇੱਥੇ ਜਿਹੜੇ ਫੈਸਲੇ ਨੇ ਉਹ ਨਿਰਪੱਖ ਹੋਣਗੇ। ਪਰ ਇੱਥੇ ਫੈਸਲੇ ਜੋ ਬੰਦਾ ਕਹਿੰਦਾ, ਜਿਹੜਾ ਬੰਦੇ ਤਕੜੀ ਧਿਰ ਹੁੰਦੀ ਆ, ਉਹਦੇ ਤਹਿਤ ਫੈਸਲੇ ਹੁੰਦੇ ਨੇ, ਉਹਦੇ ਤਹਿਤ ਆਪਾਂ ਸਿੰਘ ਸਾਹਿਬਾਨ ਲੱਗਦੇ ਨੇ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਅੱਜ ਤੱਕ ਜਿਹੜਾ ਆਪਾਂ ਸੁਣਦੇ ਆ ਰਹੇ ਹਾਂ ਕਿ ਬਾਦਲ ਦੇ ਜਿਹੜੇ ਦੋ ਗੱਲਾਂ ਹੁੰਦੀਆਂ ਨੇ, ਕਹਿੰਦੇ ਸ਼੍ਰੋਮਣੀ ਕਮੇਟੀ ਦੇ ਜਦੋਂ ਪ੍ਰਧਾਨ ਬਣਾਉਣਾ ਹੁੰਦਾ, ਜਾਂ ਤਾਂ ਕਹਿੰਦੇ ਰੱਬ ਨੂੰ ਪਤਾ ਹੁੰਦਾ ਕਿ ਜਾਂ ਬਾਦਲ ਨੂੰ ਪਤਾ ਹੁੰਦਾ ਵੀ ਕਿਹੜਾ ਪ੍ਰਧਾਨ ਬਣਾਉਣਾ। ਲੋਕਾਂ ਨੇ ਇੱਥੋਂ ਤੱਕ ਕੰਟਰੋਲ ਕੀਤਾ ਹੋਇਆਗਾ। ਭਰਾਵੋ, ਠੀਕ ਆ ਕਿ ਤੁਸੀਂ ਜੋ ਕੁਛ ਕੀਤਾ ਗਾ, ਸਿੱਖ ਕੌਮ ਹੁਣ ਕੀ ਕਰ ਸਕੇ, ਤੁਹਾਡੇ ਤੇ ਜ਼ੋਰ ਵੀ ਲੋਕਾਂ ਦਾ ਕੋਈ ਚੱਲਦਾ ਨਹੀਂ। ਪਰ ਜਿਸ ਤਰ੍ਹਾਂ ਤੁਹਾਡੀ ਦੁਰਦਸ਼ਾ ਹੋ ਰਹੀ ਆ, ਜਿਸ ਤਰ੍ਹਾਂ ਤੁਹਾਡੀ ਦੁਰਦਸ਼ਾ ਹੋ ਰਹੀ ਆ, ਤੇ ਇਹ ਤੁਸੀਂ ਚਾਹੇ ਇਹਨੂੰ ਫੇਮ ਕਹਿ ਲਓ, ਜੋ ਮਰਜ਼ੀ ਕਹਿ ਲਓ, ਪਰ ਤੁਹਾਡਾ ਆਉਣ ਵਾਲਾ ਸਮਾਂ ਇਸ ਤੋਂ ਵੀ ਜਿਹੜਾ ਮਾੜਾ ਹੋਊਗਾ। ਅੱਜ ਤਾਂ ਤੁਹਾਨੂੰ 4 ਸੀਟਾਂ ਨਹੀਂ ਮਿਲੀਆਂ, ਹੁਣ ਤੁਸੀਂ ਜਿਹੜੀਆਂ ਚੋਣਾਂ ਨੇ, ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ ਨੇ, ਇਹਦੇ ਵਿੱਚ ਹੁਣ ਅਕਾਲੀ ਦਲ ਖੜਾ ਹੋਊਗਾ। ਹੁਣ ਦੁੱਧ ਧੋਤੇ ਹੋ ਜਾਣਗੇ ਨਾ ਇਹ, ਹੁਣ ਕਹਿਣਗੇ ਅਸੀਂ ਤਾਂ ਮਾਫੀ ਮੰਗਾਇਆ ਹੈ ਜੀ, ਅਸੀਂ ਤਾਂ ਮਾਫੀ ਮੰਗਿਆ ਹੈ। ਹੁਣ ਦੁਬਾਰੇ ਫਿਰ ਜ਼ੁਲਮ ਕਰਨਗੇ, ਦੁਬਾਰੇ ਫਿਰ ਦੌਰ ਚੱਲੂਗਾ, ਫਿਰ 5-7 ਸਾਲ ਲੰਘ ਜਾਣੇ ਨੇ, ਫਿਰ ਸੇਵਾ ਲਾ ਦੇਣੀ ਹੈ ਜਥੇਦਾਰਾਂ ਨੇ। ਇਸ ਕਰਕੇ ਜਿਹੜਾ ਕੌਮ ਦਾ ਮਜ਼ਾਕ ਨਾ ਬਣਾਓ। ਜਥੇਦਾਰ ਸਾਹਿਬ ਨੂੰ ਵੀ ਬੇਨਤੀ ਆ, ਅਪੀਲ ਆ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਸੀਂ ਤਾਂ। ਤੇ ਨਰਾਇਣ ਸਿੰਘ ਚੌੜਾ ਤੁਹਾਡੇ ਨਾਲ ਕੀ ਰੰਜਿਸ਼ ਸੀ, ਕਿਉਂ ਸੀ, ਉਹ ਪੁਲਿਸ ਜਿਹੜਾ ਪਾਰਟ ਜਿਹੜਾ ਇੰਟਰੋਗੇਸ਼ਨ ਕਰ ਰਹੀ ਆ, ਉਹ ਤੁਹਾਨੂੰ ਸਾਰਾ ਕੁਝ ਮੀਡੀਆ ਸਾਹਮਣੇ ਆ ਜਾਵੇਗਾ, ਕੱਲੀ ਕੱਲੀ ਗੱਲ ਸਾਹਮਣੇ ਆ ਜਾਵੇਗੀ। ਹੁਣ ਦੱਸਿਆ ਤਾਂ ਇਹ ਜਾ ਰਿਹਾ ਹੈਗਾ ਸੂਤਰਾਂ ਦੇ ਮੁਤਾਬਕ ਕਿ ਬਾਦਲ ਦੇ ਰਾਜ ਦੇ ਵਿੱਚ ਭਾਈ ਨਰਾਇਣ ਸਿੰਘ ਚੌੜੇ ਨੂੰ ਨੰਗਾ ਕਰਕੇ ਕੁੱਟਿਆ ਗਿਆ, ਸਮੇਤ ਸਹਿਣੀ ਤੋਂ ਕਟਾਇਆ ਗਿਆ, ਉਹਨਾਂ ਤੇ ਜਿਹੜੇ ਤਸ਼ੱਦਦ ਹੋਏ ਨੇ ਬਹੁਤ ਜ਼ਿਆਦਾ ਹੋਏ ਨੇ। ਕਹਿੰਦੇ ਇਸ ਕਰਕੇ ਉਹ ਬੰਦਾ ਦੁਖੀ ਸੀ ਤੇ ਉਹਨੇ ਜਿਹੜਾ 70 ਸਾਲ, 70-72 ਸਾਲ ਦੀ ਉਮਰ ਦੇ ਵਿੱਚ ਜਿੱਥੇ ਦਾ ਘਰ ਬਹਿਣ ਦੀ ਉਹਦੀ ਉਹ ਸੀ, ਤੇ ਉਸ ਨੇ ਰਿਵਾਲਵਰ ਹੱਥ 'ਚ ਫੜ ਲਿਆ। ਇਹ ਬਹੁਤ ਮੰਦਭਾਗਾ, 70-75 ਸਾਲ ਦਾ ਬੰਦਾ ਹੋਵੇ, ਸਾਰੀ ਜ਼ਿੰਦਗੀ ਜਿਹਦੀ ਜੇਲ੍ਹ ਦੇ ਵਿੱਚ ਲੰਘ ਗਈ ਹੋਵੇ, ਤੇ ਜੇ ਤੱਕ ਤੁਸੀਂ ਜ਼ੁਲਮ ਕਰਦੇ ਹੋ ਬੰਦੇ ਤੇ, ਜ਼ੁਲਮ ਬੰਦਾ ਰੱਖਦਾ ਗਾ ਹੈਗਾ ਮਨ ਦੇ ਵਿੱਚ। ਤੇ ਇਸ ਕਰਕੇ ਜਿਹੜਾ ਤੁਸੀਂ ਇੱਕ ਜਿਹੜਾ ਜ਼ੁਲਮ ਦਾ ਅੱਜ ਹੁਣ ਮਜੀਠੀਆ ਲਲਕਾਰੇ ਮਾਰ ਰਿਹਾ, ਮੁੱਛਾਂ ਮਰੋੜ ਰਿਹਾ, ਮੈਂ ਐ ਕਰ ਦੂੰ, ਮੈਂ ਬਾਹ ਕਰ ਦੂੰ। ਚਲੋ ਜੋ ਤੁਸੀਂ ਕਰੋਗੇ ਦੇਖਦੇ ਅੱਗੇ ਜਾ ਕੇ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਪੂਰੇ ਡਟ ਕੇ ਲਿਖੋ, ਜੋ ਮਰਜ਼ੀ ਲਿਖੋ। ਇਹ ਨਹੀਂ ਕਹਿੰਦਾ ਕਿ ਮੈਂ ਕੋਈ ਕਿਸੇ ਦਾ ਉਹ ਹਾਂ, ਕਿਸੇ ਦਾ ਗੁਲਾਮ ਨਹੀਂ, ਸਿਰਫ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਉਸ ਨੂੰ ਸਾਡਾ ਹਾਜ਼ਰ ਨਾਜ਼ਰ ਗੁਰੂ ਆ, ਉਹਦੀ ਬੇਅਦਬੀ ਹੋਈ ਤੇ ਬੜਾ ਦੁੱਖ ਆ। ਜਿਹੜਾ ਬੰਦਾ ਕਹਿ ਗਿਆ ਕਿ ਅਸੀਂ ਬੇਅਦਬੀ ਦੀ ਪੁਲਿਸ ਪਨਾਹ ਕੀਤੀ ਆ, ਉਹਨਾਂ ਦੇ ਬੋਰਡਾਂ ਦੀ ਜਿਹੜੀ ਰਾਖੀ ਪੁਲਿਸ ਕਰਦੀ ਰਹੀ ਆ, ਸਰਸੇ ਵਾਲੇ ਸਾਧ ਦੇ ਜਿਹੜੇ ਫਿਲਮ ਦੇ ਬੋਰਡ ਲੱਗੇ ਸੀ, ਸਾਰਾ ਕੁਝ ਬੰਦਾ ਮੰਨ ਗਿਆ ਤੇ ਸਜ਼ਾ ਉਹਨੂੰ ਕੀ ਆ, ਸਾਰਿਆਂ ਨੂੰ ਪਤਾ ਹੀ ਆ ਤੁਹਾਨੂੰ ਹੁਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।